ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ channel sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਤੇ ਵੀਡੀਓ ਨੂੰ ਜਰੂਰ ਐਂਡ ਤੱਕ ਵੇਖੋ, ਵੇਖ ਕੇ ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ। ਚੈਨਲ ਨੂੰ ਜਰੂਰ ਮੇਰੇ ਵੀਰ ਸਬਸਕ੍ਰਾਈਬ ਕਰਿਓ ਤੇ ਕਰਕੇ ਅੱਗੇ ਵੀਡੀਓ ਸ਼ੇਅਰ ਪਹੁੰਚਾਇਓ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ ਤੇ ਫਾਇਦਾ ਹੋ ਜੇ, ਕਿਸੇ ਦਾ ਭਲਾ ਹੋ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਸਭ ਤੋਂ ਸਸਤੇ ਮੁੱਲ sandhu badarpuria dairy farm ਤੋਂ ਜੋ ਖਰੀਦਦਾਰੀ ਕਰਾਈ ਜਾਂਦੀ ਆ, ਇਹ ਤੋਂ ਜਿਹੜਾ ਭਾਅ ਘੱਟ ਨਹੀਂ ਕਿਤੋਂ ਵੀ ਲੱਭਣਾ, ਜਿੰਨਾ ਮਰਜ਼ੀ ਫਿਰ ਲਓ। ਤੋਕੜਾਂ ਵਾਲੇ ਮੁੱਲ ਜਿਹੜੇ ਅੱਜ ਕਰਦੇ ਨੇ ਵੀਰ ਨੇ, ਕਿਤੋਂ ਵੀ ਵੀ ਆਪਣੀ ਵੀਡੀਓ ਵੇਂਦੇ ਰਹਿੰਦੇ, ਹਰ ਵੀਡੀਓ ਦੇ ਵਿੱਚ ਬਿਲਕੁਲ ਜਾਇਜ਼ ਕੀਮਤ ਤੇ ਤੁਹਾਨੂੰ ਪਸ਼ੂ ਵਿਖਾਏ ਜਾਂਦੇ ਆ। ਤੇ ਸਾਡੇ ਵੀ ਹੌਸਲੇ ਨੂੰ ਵਧਾਇਆ ਕਰੋ, ਕਿਉਂਕਿ ਅੱਗੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸਾਡੀ ਸਪੋਰਟ ਕਰਿਆ ਕਰੋ। ਤੁਹਾਡੇ ਪਿਆਰ ਦੇ ਨਾਲ, ਹੌਸਲੇ ਨਾਲ ਧੰਨਵਾਦ ਦਿਲ ਦੀਆਂ ਗਹਿਰਾਈਆਂ ਚੋਂ ਕਰਦੇ ਹਾਂ ਤੁਹਾਡੇ ਨਾਲ ਜੋ ਸਾਨੂੰ ਵੀਡੀਓ ਨੂੰ ਸਾਨੂੰ ਪਿਆਰ ਕਰਦਾ ਹੈ। ਆਓ ਕਰੀਏ ਗੱਲਬਾਤ। ਵੀਰ ਜੀ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਭਰਾ?
ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਨਾਮ ਜੀ ਤੇ ਪਿੰਡ, ਜ਼ਿਲ੍ਹਾ ਤੇ ਤਹਿਸੀਲ
ਰਿਸ਼ਪਾਲ ਸਿੰਘ ਜੀ, ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ ਤਹਿਸੀਲ। ਠੀਕ ਹੈ, ਮੋਬਾਈਲ ਨੰਬਰ?
ਸਤਾਨਵੇਂ ਸੱਤ ਨੜਿਨਵੇਂ ਸਤੱਤਰ ਇੱਕ ਸਤਾਈ।
ਠੀਕ ਹੈ ਵੀਰੇ, ਗੱਲ ਕਰੀਏ ਆਪਾਂ, ਹਨੇਰਾ ਹੰਡਿਆ, ਇਹ ਕਿੰਨਵਾਂ ਸੂਆ ਵੈੜ ਸੂਈ ਹੈ?
ਇਹ ਦੂਜਾ ਸੂਆ ਸੂਈ ਜੀ ਕੱਲ੍ਹ।
ਦੂਜਾ ਕੱਲ ਸੂਈ ਆ।
ਹਾਂਜੀ, ਕੱਲ੍ਹ ਜੀ।
ਬੌਲਾ ਕਿੰਨਾ ਵੀਰੇ?
ਬਹੁਤ ਅੱਠ ਕਿਲੋ ਜੀ।
ਅੱਠ ਕਿਲੋ।
ਹਾਂਜੀ, ਐਨ ਠੰਡੀ ਬਿਲਕੁਲ
ਚੋਣ ਚਵਾ ਚੰਗੀ। ਲਓ ਸੱਜਣੋ, ਥਣ ਥੁਣ ਦੇਖ ਸਕਦੇ, ਬੜਾ ਕੰਮ ਦਾ ਵੈੜ ਵਾਕਈ ਪੂਰੀ।
ਠੰਡੀ ਬੜੀ ਹੈ,
ਪਿੱਛੋਂ ਵਿਖਾਇਓ, ਵਾਕਈ ਕੀ ਬਾਤਾਂ ਹੈ। ਪਿੱਛੋਂ ਪੂਰੇ ਫੱਟੇ ਲਾਈ ਬੈਠੀ ਕਰਮ ਵਾਲੀ ਹਨਾ। ਥਣ ਲੇਵਾ ਵੇਖ ਲਾ, ਕੱਲ ਦੀ ਸੂਈ ਥੱਲੇ ਹਨਾ।
ਠੰਡੀ ਠੰਡੀ ਬੜੀ ਹੈ।
ਲਓ ਜੀ, ਕੀ ਬਾਤਾਂ, ਥਣ ਬੜਾ ਸੋਹਣਾ ਲੱਗਾ ਹਨਾ, ਮੁੱਠੀ ਤੋਂ ਬਾਹਰ। ਚਵਾਈ ਚੁਈ ਓਕੇ, ਖੁੱਲ ਕੇ ਵੀਰੇ, ਹਨੇਰਾ ਹੰਡਿਆ ਨਾ।
ਚਵਾਈ ਚੁਈ ਜਿੰਨਾ ਵੀ ਹੋਵੇ।
ਲਓ ਜੀ ਸੱਜਣੋ, ਇਹ ਤਿੰਨ ਪਸ਼ੂ ਆ, ਦੋ ਸੂਏ ਸਵਾਏ ਆ, ਇੱਕ ਜਿਹੜੀ ਝੋਟੀ ਗੱਭਣ ਆ ਬਿਲਕੁਲ ਤਿਆਰੀ ਤੇ। ਕੀਮਤ ਬੜੀ ਨਾਰਮਲ ਆ, ਐਚ ਐਫ ਨਸਲ ਦੇ ਵਿੱਚ ਵਹਿੜ ਪੈਂਦੀ ਆ। ਤੇ ਮਗਰ ਕੀ ਆ ਗਿਆ ਜੀ?
ਮਗਰ ਵੱਛੀ
ਵੱਛੀ ਆ ਗਈ, ਡਬਲ ਫਾਇਦਾ ਹੋ ਗਿਆ ਹਨਾ। ਲਓ ਜੀ, ਕਿਆ ਬਾਤਾਂ ਹੈ, ਕੱਦ ਕਾਠ ਵੀ ਵੱਡਾ ਲਾਇਓ।
ਦੁੱਧ ਤੇਰਾਂ ਚੌਦਾਂ ਲੀਟਰ ਚਵਾਈ ਹੋਈ,
ਅੱਛਾ ਜੀ, ਲਓ ਜੀ,
ਅੱਠ ਕਿਲੋ ਬੋਲਾ ਹੀ ਹੈ।
ਲਓ ਜੀ ਸੱਜਣੋ, ਵੇਖ ਸਕਦੇ ਕੱਦ ਵਜਨ, ਅੱਠ ਕਿਲੋ ਬੌਲਾ ਤੇ ਥਾਣ ਵੇਖੋ ਕਿੱਡੇ ਕੰਮ ਦਾ ਲੱਗਾ, ਤੇ ਮਗਰ ਵੱਛੀ ਆ ਗਈ। ਕਿਆ ਬਾਤਾਂ, ਵੱਛੀ ਮਾਂ ਨੂੰ ਵੀ ਗਾਂ ਨੰਬਰ ਲੈਂਦੀ ਆ। ਠੀਕ ਹੈ ਜੀ। ਤੇ ਪਾਉ ਇਹਦਾ ਮੁੱਲ ਕੀ ਕਰ ਦਈਏ?
ਮੁੱਲ ਵੀਰ ਜੀ ਆਪਾਂ ਇਹਦਾ ਭਾਅ ਬਾਜ਼ਾਰ ਨਹੀਂ ਆ, ਮੁੱਲ ਚਾਲੀ ਹਜ਼ਾਰ ਦੀ ਦੇ ਦਈਏ।
ਕਿੰਨਾ? ਚਾਲੀ।
ਹਾਂਜੀ,
ਛੋੜ ਕਿੰਨੀ ਕਰ ਦਈਏ?
ਦੋ ਹਜ਼ਾਰ ਕਰ ਦਈਏ,
ਪੰਜ ਹੀ ਕਰ ਦਈਏ,
ਪੈਂਤੀ ਦੀ ਦੇ ਦਈਏ।
ਦੇ ਦਈਏ ਹਨਾ, ਪੈਂਤੀ ਦੀ ਦੇ ਦਈਏ, ਜ਼ਿਆਦਾ ਨਹੀਂ।
ਚਲੋ ਦੇ ਠੀਕ ਹੈ।
ਤੇ ਆ ਗਾੜੀ ਕਿੰਨਵਾਂ ਸੂਆ ਮੱਝ ਆ ਗਈ?
ਇਹ ਤੀਜਾ ਸੂਆ ਜੀ।
ਅੱਛਾ, ਮਗਰ ਕੀ ਆ ਗਿਆ?
ਹਾਂਜੀ, ਮਗਰ ਕੱਟੀ ਹੈ ਇਹ।
ਕੱਟੀ।
ਹਾਂਜੀ, ਇਹਨੂੰ ਇੱਕ ਮਹੀਨਾ
ਲਓ ਸੱਜਣੋ, ਆਹ ਕੱਟੀ ਜਿਹੜੀ ਬੈਠੀ ਸਾਹਮਣੇ, ਤੇ ਕਿੰਨਾ ਕੁ ਚਿਰ ਦੀ ਸੂਈ ਹੋਊਗੀ?
ਮਹੀਨਾ ਹੋ ਗਿਆ ਇਹਨੂੰ ਸੂਈ, ਦੁੱਧ ਅੱਠ ਲੀਟਰ ਦੇ ਥੱਲੇ।
ਮਹੀਨਾ ਕੁ ਹੋ ਗਿਆ ਹਨਾ। ਖੁੱਲ ਗਏ। ਲਓ ਜੀ, ਦੁੱਧ ਹੈਗਾ ਅੱਠ ਕਿਲੋ, ਥਣ ਚੱਡੇ ਦੀ ਪੂਰੀ ਸਾਫ ਹੈ ਸੱਜਣੋ, ਦੋਵੇਂ ਹੀ ਡੰਗਰ ਤਿੰਨੇ ਥਣ ਚੱਡੇ ਦੇ ਸਾਫ ਆ।
ਹਾਂ
ਸੂਆ ਤੀਜਾ ਕੋ ਹਨਾ, ਹੈਗਾ ਹੈਗਾ ਹੈਗਾ।
ਹਾਂਜੀ, ਤੀਜਾ ਤੀਜਾ ਸੂਆ।
ਲਓ ਜੀ, ਕਿਆ ਬਾਤਾਂ ਹੈ। ਮੈਂ ਵੇਖੋ ਸੱਜਣੋ, ਸਫਾਈ ਵੇਖੋ ਥਣ ਚੱਡੇ ਦੀ, ਕਿੱਡੀ ਸੋਹਣੀ ਹੈ ਹਨਾ। ਬਾਕੀ ਠੀਕ ਆ, ਫੇਸ ਕੁਆਲਿਟੀ। ਲਾਇਓ ਵੀ ਬੰਦ। ਮਗਰ ਆ ਗਈ ਕੱਟੀ ਹਨਾ, ਦੋ ਡਬਲ ਫਾਇਦਾ ਹੋ ਗਿਆ ਇਹਦਾ ਵੀ, ਮਗਰ ਕੱਟੀ ਆ ਗਈ।
ਮਗਰ ਕੱਟੀ।
ਲਓ ਜੀ, ਬੰਦ ਹੋ ਜੀ ਭੀੜੀ ਕਰਕੇ ਤੇ ਦੱਸੋ ਮੁੱਲ। ਦੁੱਧ ਅੱਠ ਕਿਲੋ, ਠੀਕ ਹੈ। ਥਾਨ ਵੇਖੋ ਕੱਲਾ ਕੱਲਾ ਕਰਮ ਵਾਲੀ ਨੂੰ ਲੱਗਾ, ਕਿਤੇ ਬਾਈ ਨਹੀਂ, ਕਿਤੇ ਬੰਨਾ ਨਹੀਂ ਹੈ। ਤੇ ਆਰਡਰ ਕੁਆਲਿਟੀ ਬਿਲਕੁਲ ਸਾਫ਼। ਤੇ ਫਿਰ ਇਹਦਾ ਮੁੱਲ ਕੀ ਕਰਦੇ ਆ ਆਪਾਂ ਭਾਊ?
ਮੁੱਲ ਵੀਰ ਜੀ ਇਹਦਾ ਪੈਂਹਠ ਹਜ਼ਾਰ ਰੁਪਏ।
ਸਿਰਫ?
ਹਾਂਜੀ, ਦੋ ਹਜ਼ਾਰ ਛੋਟ ਕਰ ਦਾਂਗੇ ਵਿੱਚੋਂ, ਪੂਰੇ ਸੱਠ ਦੀ ਦੇ ਦਾਂਗੇ।
ਤੇ ਹੋਰ ਕਰ ਦਈਏ ਪੂਰੇ ਦੀ?
ਹਾਂਜੀ, ਪੂਰੇ।
ਇਹ ਤਾਂ ਭਾਊ ਫਿਰ ਮੇਲਾ ਲੱਗ ਜੂ।
ਇਹ ਤਾਂ ਸੌ ਰੁਪਈਆ ਛੋਟ ਹੀ ਹੋਣਾ ਹੁਣ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਕੋਈ ਖਪਾਵੇ ਨਾ। ਠੀਕ ਆ। ਤੇ ਉਹ ਜਿਹੜੀ ਨਾਲ ਦੀ ਆ ਝੋਟੀ, ਉਹ ਕਿੰਨਵਾਂ ਸੂਆ ਆ ਗਈ? ਪਹਿਲਾ ਹੀ ਆ।
ਇਹ ਪਹਿਲਾ, ਹਾਂਜੀ, ਪਹਿਲਾ ਸੂਆ।
ਲਓ ਜੀ, ਕਿਆ ਬਾਤਾਂ, ਪਹਿਲਣ ਕੱਟੀ ਉੱਤੋਂ ਪਾਈ ਜਾਂਦੀ ਰਾਤਾਂ ਹੈ, ਕਮਾਲ ਕਰੀ ਇਸ ਦੀ ਚੱਡੇ ਵਾਲੀ।
ਹਾਂਜੀ
ਲਓ ਸੱਜਣੋ, ਆਰਡਰ ਕੁਆਲਿਟੀ ਦੇ ਸਿਰਾ ਲਾਈ ਬੈਠੀ। ਦੁੱਧ ਪਾਊ ਮੇਰੇ ਹਿਸਾਬ ਨਾਲ ਦਸ ਕਿਲੋ ਹੀ ਪਹਿਲਾਂ ਚਵਾ ਜੂਗੀ ਹਨਾ।
ਹਾਂਜੀ ਹਾਂਜੀ
ਸੋਹਣੀ ਕੱਟੀ ਆ। ਫਿਰ ਪੂਰੀ ਆੜਤੀਆਂ ਦੇ ਸਰਾਣੇ ਆ, ਕੋਈ ਗੋਲ ਮਟੋਲ ਜੀ ਨਾ ਸਾਂਭੀ ਆ ਕਿਸੇ ਨੇ।
ਹਾਂਜੀ ਹਾਂਜੀ।
ਹਾਂ,
ਠੰਡੀ ਠੰਡੀ ਬੜੀ ਹੈ।
ਠੀਕ ਆ ਜੀ।
ਆਹ ਸਜੀਆਂ ਹੁੰਦੀਆਂ
ਲਓ ਜੀ ਸੱਜਣੋ, ਮੱਥੇ 'ਚ ਵਾਲ ਤੇ ਪਹਿਲਣ ਕੱਟੀ ਆ। ਠੀਕ ਆ, ਕੱਟੀ ਪੂਰੀ ਕਮਾਲ ਦੀ ਆ। ਮਗਰੋਂ ਵੇਖੋ ਜਗਾੜ ਲਾਈ ਬੈਠੀ, ਕੌਡੀਆਂ ਵਾਲਾ ਚੱਡਾ ਏ। ਲਓ ਜੀ, ਕੀ ਬਾਤਾਂ ਹੈ। ਮੋੜ ਲਿਆਓ। ਲਓ ਜੀ, ਸਿੰਗ ਮੂੰਹ ਦੀ ਬਣਤਰ ਵੀ ਸੋਹਣੀ ਆ, ਵਜਨ ਵੀ ਬੜਾ ਸੋਹਣਾ ਲੱਗਾ।
ਬਸ ਤਿਆਰ ਹੀ ਆ ਸਵੇਰ ਤੱਕ ਜਾਂ ਭਲਕੇ ਤੱਕ।
ਆਓ, ਇੱਕ ਦੋ ਦਿਨ ਲੈ ਜੂਗੀ ਸੂਣ ਚ। ਤੇ ਰੇਟ ਇਹਦਾ ਫਿਰ ਕੀ ਕਰ ਦਈਏ?
ਇਹਦਾ ਰੇਟ ਵੀਰ ਜੀ ਆਪਾਂ ਕਰਾ ਲਈ
ਤੋਕੜਾਂ ਲਾਈ ਸੱਚੀ ਆ ਮੇਲਾ ਲੱਗ ਜੂ ਫਿਰ ਕੱਲ ਨੂੰ।
ਮੁੱਲ ਪੈਂਹਠ ਹਜ਼ਾਰ ਦਾ ਜੀ, ਤਿੰਨ ਹਜ਼ਾਰ ਛੋਟ ਕਰ ਦਾਂਗੇ।
ਅੱਛਾ, ਇਹ ਵੀ ਫਿਰ ਸੱਠ ਦੀ ਕਰ ਦਈਏ।
ਚਲੋ ਕਰ ਦੋ ਸੱਠ ਦੀ।
ਸੱਠ ਦੀ ਮੱਝਾਂ ਜੋ ਸੱਜਣੋ ਜਿਹੜਾ ਮਰਜ਼ੀ ਲੈ ਜੇ, ਸੱਠ ਸੱਠ ਦੀ ਤੇ ਗਾਂ ਪੈਂਤੀ ਦੀ। ਪਸ਼ੂ ਤਿੰਨੇ ਜਾਇਜ਼ ਰੇਟ ਤੇ, ਇਹਦੋਂ ਘੱਟ ਨਹੀਂ ਲੱਭਣੇ। ਮੇਲਾ ਲੁੱਟ ਲਿਓ ਟਾਈਮ ਸਿਰ। ਤੇ ਸਾਡੇ ਵੱਲੋਂ ਸਾਰਿਆਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।